ਕੋਈ ਮੈਂ ਉਹਦਾ ਭਰਾ ਹਾਂ ਜੀ ਗੌਤਮ, ਠੀਕ ਹੈ ਨਾ? ਉਹਦਾ ਕੋਈ ਲੈਣਾ ਦੇਣਾ ਨਾ, ਕੁੜੀ ਨੂੰ ਬੁਲਾਇਆ ਨਾ ਉਹਨੇ ਚਲਾਇਆ ਕੋਈ। ਅੱਜ ਉਹਨੇ ਮੁੰਡੇ ਨੇ ਆਤਮ ਹੱਤਿਆ ਕੀਤੀ। ਅੱਜ ਪ੍ਰੈਸ਼ਰ, ਪੁਲਿਸ ਦੇ ਪ੍ਰੈਸ਼ਰ ਚ ਆ ਗਏ। ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕਰ ਹੋ ਰਹੀ।
ਨਿਰਦੋਸ਼ ਆ, ਤੁਹਾਨੂੰ ਵੀ ਭਾਈ ਪਤਾ। ਦੱਸੋ ਯਾਰ, ਸਾਰੇ ਕਹਿੰਦੇ ਆ ਯਾਰ ਭਾਈ, ਸਾਰੇ ਕਰਦੇ ਪਏ, ਦੱਸੋ ਨਾ ਵਿਚਾਰੇ।
ਮੇਰੇ ਪੁੱਤ ਦੇ ਨਜਾਇਜ਼ ਬੱਚਾ, ਮੇਰੇ ਪੁੱਤ ਦੇ ਕੱਖ ਨਹੀਂ ਹੁੰਦੇ। ਮੇਰਾ ਬੱਚਾ ਨਜਾਇਜ਼ ਆ। ਉਹਨਾਂ ਦੇ ਮੈਂ ਕੋਈ ਨਹੀਂ ਹੋਣ ਦਿੰਦੀ। ਤੈਨੂੰ ਕੁੱਟਿਆ ਪੁੱਤ? ਤੈਨੂੰ ਕੁੱਟਿਆ ਸੀ?
ਕੀ ਗੱਲ ਹੋਈ? ਕੀ ਗੱਲ ਹੋਈ ਆ?
ਮੈਂ ਨਹੀਂ ਕੁਝ ਕੀਤਾ, ਮੈਂ ਨਹੀਂ ਕੁਝ ਕੀਤਾ। ਮੈਨੂੰ ਯਾਰ ਫਸਾ ਦਿਆ, ਮੈਂ ਨਹੀਂ ਕੁਝ ਕੀਤਾ।
ਕਿੰਨੇ ਫਸਾਇਆ ਨਹੀਂ ਆ?
ਮੈਂ ਨਹੀਂ ਕੁਝ ਕੀਤਾ। ਉੱਥੇ ਤਾਂ ਮੈਨੂੰ ਉੱਤੇ ਪਾਇਆ ਨਾ ਮੈਨੂੰ ਕੁਝ ਕਰਨ ਦੇ ਆ। ਮੈਂ ਨਹੀਂ ਕੁਝ ਕੀਤਾ, ਮੈਂ ਕਹਿ ਲਿਆ ਆ, ਮੈਂ ਨਹੀਂ ਕੁਝ ਕੀਤਾ, ਮੈਂ ਨਹੀਂ ਕੁਝ ਕੀਤਾ।
ਪੂਰਾ ਜਿਹੜਾ ਹੀ ਆਪਦਾ ਬੱਚਾ ਆਪ ਕੀਤਾ। ਕੋਈ ਪੁਲਿਸ ਥੋੜਾ ਬੱਚੇ ਨੂੰ ਲੈ ਕੇ ਆਈ। ਅਸੀਂ ਸਾਡਾ ਬੱਚਾ ਨੂੰ ਦੋਸ਼ ਹੀ ਤਾਂ ਥਾਣੇ ਲੈ ਕੇ ਗਿਆ ਵੀ ਆਹ ਲਓ ਫੜੋ, ਕਰੋ ਇਹਦੀ ਇਨਕੁਆਰੀ। ਸਾਨੂੰ ਥੋੜਾ ਬੱਚਾ, ਜਿਹੜਾ ਬੱਚਾ ਬੈਠ ਗਿਆ ਉਸ ਬੱਚੇ ਤੇ ਪਰਚਾ ਕੀਤਾ ਗਿਆ, ਉਹ ਬੱਚੇ ਤੇ ਪਰਚਾ ਕੱਟ ਦਿੱਤਾ ਗਿਆ। ਜਿਹੜਾ ਬੱਚਾ ਦੋਸ਼ ਉੱਤੇ ਕਿਉਂ, ਜਿਹਨੇ ਗਲਤੀ ਕੀਤੀ ਉੱਤੇ ਕਿਉਂ ਨਹੀਂ ਪਰਚੇ ਕੀਤੇ? ਉੱਤੇ ਪਰਚਾ ਕਿਉਂ ਨਹੀਂ ਕੱਟਿਆ ਗਿਆ? ਉੱਤੇ ਪਰਚਾ ਕਿਉਂ? ਭਾਜੀ ਭਲਾ ਏਦਾਂ ਥੋੜਾ ਕੁੜੀ ਰੋਜ਼ ਹੀ ਬਦਲਦੀ।
ਕੀ ਨਾਂ ਜੀ ਆਪਣਾ?
ਪਵਨ ਕੁਮਾਰ।
ਇਹ ਕੀ ਗੱਲ ਹੋਈ ਜੀ?
ਇਹ ਮਹਾਰਾਜ ਰੇਪ, ਗੈਂਗ ਰੇਪ ਦਾ ਕੇਸ ਪਾਇਆ ਹੋਇਆ ਇਹਨਾਂ ਨੇ, ਪੁਲਿਸ ਵਾਲਿਆਂ ਨੇ।
ਠੀਕ ਹੈ।
ਤੇ ਸਾਡੇ ਬੱਚੇ ਦਾ ਨਾ- ਨਜਾਇਜ਼ ਨਾਮ ਲਿਆ ਗਿਆ। ਸੱਤ ਅੱਠ ਮੁੰਡਿਆਂ ਦੇ ਨਾਂ ਲਿਖਾਏ ਹੋਏ ਆ। ਤਿੰਨ ਜਾਣੇ ਅਰੈਸਟ ਆ, ਇੱਕ ਚੋਂ ਉਹਨਾਂ ਨੇ ਭੇਜ ਦਿੱਤਾ ਹੋਇਆ ਵਾ ਨਾਬਾਲਗ ਕਰਕੇ। ਤੇ ਸਾਡੇ ਬੱਚਿਆਂ ਨੂੰ ਹੁਣ ਧੱਕੇ ਨਾਲ ਕਹੀ ਜਾਂਦੇ, ਤੁਸੀਂ ਦੱਸੋ ਵੀ ਬਾਕੀ ਬੰਦੇ ਕਿਹੜੇ, ਜਦ ਕਿ ਸਾਡੇ ਬੱਚੇ ਦੀ ਕੋਈ ਜਾਣਕਾਰੀ ਨਹੀਂ ਹੈਗੀ।
ਇਹ ਤੁਹਾਡਾ ਮੁੰਡਾ ਅਹ, ਨਾਂ ਕੀ ਆ ਉਹਦਾ? ਕਿੰਨੇ ਸਾਲਾਂ ਦਾ?
ਉਹਦਾ ਅਜੇ ਕੁਮਾਰ।
ਕਿੰਨੇ ਸਾਲ ਦਾ ਮੁੰਡਾ?
ਅਠਾਰਾਂ ਸਾਢੇ ਅਠਾਰਾਂ ਸਾਲ ਦਾ।
ਤੇ ਜਿਹੜੇ
ਅਠਾਰਾਂ ਸਾਲ ਐਤਕੀ ਤੇਈ ਨੂੰ ਲੱਗਾ, ਉੱਨੀ ਸਾਲ।
ਉੱਨੀਵਾਂ ਸਾਲ ਹੋ ਗਿਆ।
ਤੇ ਅਹ, ਜਿਹੜੀ ਕੁੜੀ ਆ ਉਹ ਕਿੱਥੇ ਦੀ ਆ?
ਉਹ ਇੱਥੇ ਸੰਤਪੁਰੇ ਮਹੱਲਾ ਹੈਗਾ ਜੀ ਕੋਈ, ਗਲੀ ਨੰਬਰ ਕੀ ਪੰਜ ਚ, ਗੁਰਦੁਆਰੇ ਦੇ ਲਾਗੇ ਆ।
ਉਹ ਉਹ ਕੀ ਕਰਦੀ ਆ?
ਉਹ ਆਨੰਦ ਕਾਲਜ, ਆਨੰਦ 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 ਸਕੂਲ ਚ ਪੜ੍ਹਦੀ ਆ।
ਠੀਕ ਹੈ।
ਤੇ ਕਦੀ ਉਹ ਕਹਿ ਦਿੰਦੀ ਆ ਮੁੰਡੇ ਮੇਰੇ ਨੂੰ ਇਦਾਂ, ਕੁੜੀ ਇਦਾਂ ਲੈ ਕੇ ਜਾਂਦੇ ਰਹੇ ਆ, ਕਦੀ ਉਦਾਂ ਲੈ ਕੇ। ਗੈਂਗ ਰੇਪ ਇਹ ਹੁੰਦਾ ਵੀ ਵਾਰੀ ਵਾਰੀ ਮੁੰਡੇ ਵੱਖਰੇ ਵੱਖਰੇ ਦਿਨਾਂ ਤੇ ਲੈ ਜਾਂਦੇ ਰਹੇ? ਗੈਂਗ ਰੇਪ ਇਹ ਹੁੰਦਾ ਵੀ ਇਕੱਠਿਆਂ ਨੇ ਇੱਕੋ ਵਾਰੀ ਚੱਕ ਕੇ ਲਗਾਏ?
ਆ, ਮੁੰਡਾ ਤੁਹਾਡਾ ਹੁਣ ਜੇਲ੍ਹ 'ਚ ਆ?
ਇਸ ਵੇਲੇ ਹਵਾਲਾ ਚ ਆ ਜੀ, ਇੱਥੇ ਰਿਮਾਂਡ ਤੇ ਆ।
ਹਵਾਲਾ 'ਚ। ਕੀ ਹੁਣ ਕੀ ਮੁੰਡੇ ਨੇ ਕੀ ਕੀਤਾ?
ਮੁੰਡੇ ਨੇ ਉਹ ਕੁਛ ਉਹਨੂੰ ਦ- ਦਬਕਾਉਂਦੇ ਪਏ ਵੀ ਦੱਸੋ।
ਆਤਮ ਹੱਤਿਆ ਕਰਨ ਦੀ ਕੋਸ਼ਿਸ਼
ਉਹ ਡਰਿਆ ਪਿਆ ਵਿਚਾਰਾ, ਕਿਹਦਾ ਨਾਂ ਲੈ ਦੇਵੇ ਨਜਾਇਜ਼।
ਨਹੀਂ, ਹੁਣ ਹੋ- ਇੱਥੇ ਲੈ ਕੇ ਆਈ ਸੀ ਪੁਲਿਸ?
ਇੱਥੇ ਆਏ ਸੀ, ਉਹ ਕਹਿੰਦੇ ਸੀ ਉਹਨੇ ਆਪਣੇ ਆਪ ਹੀ ਕਿਤੇ ਸੱਟ ਮਾਰ ਲਈ। ਉਹ ਹਵਾਲਾ ਵਿੱਚ ਕਿੱਦਾਂ ਕੁ ਸੱਟ ਮਾਰ ਲਈ? ਉੱਥੇ ਉਹ ਕੋ ਕਿਹੜੇ ਸਾਧਨ ਪਏ ਹੋਣਗੇ?
ਹੂੰ।
ਇਹ ਤੇ ਹੁਣ ਉਹਨਾਂ ਨੇ ਕਿਹਾ ਇੱਥੇ ਆਓ, ਅਸੀਂ ਜਾ ਕੇ ਦੇਖਦੇ ਹਾਂ ਕੀ ਕਹਿੰਦੇ।
ਕੀ ਮੰਗ ਕੀ ਤੁਹਾਡੀ ਹੁਣ?
ਅਸੀਂ ਤੇ ਕਹਿੰਦੇ ਜਾਇਜ਼ ਜੇ ਹੈਗਾ, ਸਾਡੇ ਬੱਚੇ ਦੋਸ਼ੀ ਆ ਤੇ ਇਹਨਾਂ ਨੂੰ ਸਜ਼ਾ ਮਿਲਣ, ਤੇ ਜੇ ਦੋਸ਼ੀ ਨਹੀਂ ਤਾਂ ਜਿਹੜੇ ਸਹੀ ਬੰਦੇ ਆ ਉਹਨਾਂ ਨੂੰ ਫੜਨ, ਸਾਡੇ ਬੱਚੇ ਨੂੰ ਕਿਉਂ ਤੰਗ ਕਰ ਰਹੇ?
ਠੀਕ ਹੈ।
ਮਾਮਲਾ ਭਾਜੀ ਬਲਾਤਕਾਰ ਦਾ ਵਾ।
ਹਾਂ।
ਭਲਾ ਸਾਡੇ ਬੱਚੇ ਨੂੰ ਕਹਿੰਦਾ ਮੈਨੂੰ ਕੋਈ ਪਤਾ ਨਹੀਂ ਜਿਹਨਾਂ ਨੇ ਕੀਤਾ, ਤੇ ਤਿੰਨੇ ਬੱਚੇ ਇੱਕ ਦੂਸਰੇ ਨੂੰ ਜਾਣਦੇ ਵੀ ਨਹੀਂ। ਕੁੜੀ ਨੇ ਪਹਿਲਾਂ ਕਿਹਾ ਵੀ ਚੌਦਾਂ ਬੱਚਿਆਂ ਬੰਦੇ ਮੁੰਡਿਆਂ ਨੇ ਰੇਪ ਕੀਤਾ। ਪਹਿਲਾਂ ਇਹਨੇ ਆਨੰਦ ਪਬਲਿਕ ਸਕੂਲ ਦਾ ਨਾਲ ਵੀ ਅੰਦਰ ਹੋਇਆ ਵਾ। ਫੇਰ ਕਹਿੰਦੀ ਮੈਨੂੰ ਬਾਹਰੋਂ ਲੈ ਕੇ ਜਾਂਦੇ ਰਹੇ ਆ, ਬਾਹਰੋਂ ਆ ਕੇ ਲੈ- ਹੁਣ ਕਹਿੰਦੀ ਵੀ ਮੈਨੂੰ ਮੇਰੇ ਘਰੋਂ ਲੈ ਕੇ ਜਾਂਦੇ ਰਹੇ ਸਕੂਟਰੀ ਤੇ ਆ ਕੇ।
ਤੇ ਅੱਜ ਅਹ, ਮੁੰਡੇ ਨੂੰ ਲੈ ਕੇ ਆਏ ਸੀ ਸਿਵਲ ਹਸਪੀਟਲ, ਕੀ ਗੱਲ ਹੋਈ?
ਇਹ ਇਹ ਅੰਦਰ ਆਤਮ ਹੱਤਿਆ ਕਰਨ ਲੱਗਾ ਸੀ ਮੇਰਾ ਬੱਚਾ।
ਹਾਂ।
ਸਾਨੂੰ ਪਤਾ ਨਹੀਂ, ਸਾਨੂੰ ਫੋਨ ਆਇਆ ਵੀ ਹਸਪੀਟਲ ਬੱਚੇ ਨੂੰ ਬਾਂਹ ਵੱਢ ਲਈ ਆਪਣੀ। ਬੱਚਾ ਕਹਿੰਦਾ ਮੈਨੂੰ ਦੋਸ਼ ਵਾ, ਮੈਨੂੰ ਮੰਮੀ ਕਿਸ ਗੱਲ ਦਾ ਨਹੀਂ ਪਤਾ, ਮੇਰੇ ਫੋਨਾਂ ਦੀ ਡਿਟੇਲਾਂ ਕਢਾ ਲੈਣ। ਜੇ ਮੇਰੀ ਕੁੜੀ ਦੇ ਨਾਲ ਗੱਲ ਗੱਲਬਾਤ ਹੋਊ, ਮੈਂ ਫੋਨ ਵੀ ਕਰੂੰਗਾ ਉਹਨੂੰ। ਜੇ ਬਾਕੀ ਗੈਂਗ ਦੇ ਬੰਦੇ ਉਹਨਾਂ ਦੇ ਵੀ ਫੋਨ ਮੇਰੇ ਕੋਲ ਹੋਣਗੇ, ਜ਼ਰੂਰ ਹੋਣੇ ਚਾਹੀਦੇ ਆ।
ਹੁਣ ਕੀ ਮੰਗ ਕੀ ਕਰਦੇ ਹੋ?
ਸਾਡੇ ਮੰਗ ਇਹ ਕਿ ਸਾਡਾ ਬੱਚਾ ਬਾਹਰ ਆਉਣਾ ਚਾਹੀਦਾ ਵਾ, ਸਾਡੇ ਬੱਚੇ ਦੀ ਕੋਈ ਗਲਤੀ ਨਹੀਂ।
ਇਹ ਕਿ- ਕ- ਕਦੋਂ ਦਾ ਅੰਦਰ ਹੈ ਇਹ?
ਇਹ ਪਿਛਲੇ ਸ਼ਨੀਵਾਰ ਦਾ।
ਭਾਈ ਇਹਨਾਂ ਨੂੰ ਮੈਂ ਉਹਦਾ ਭਰਾ ਹਾਂ ਜੀ ਗੌਤਮ।
ਆਪਣਾ ਕੀ ਨਾਮ ਆ? ਹਾਂ।
ਠੀਕ ਹੈ ਨਾ, ਉਹਦਾ ਕੋਈ ਲੈਣਾ ਦੇਣਾ ਨਾ, ਕੁੜੀ ਨੂੰ ਬੁਲਾਇਆ ਨਾ ਉਹਨੇ ਚਲਾਇਆ ਕੋਈ। ਅੱਜ ਉਹਨੇ ਮੁੰਡੇ ਨੇ ਆਤਮ ਹੱਤਿਆ ਕੀਤੀ, ਅੱਜ ਪ੍ਰੈਸ਼ਰ ਪੁਲਿਸ ਦੇ ਪ੍ਰੈਸ਼ਰ ਚ ਆ ਗਏ। ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕਰ ਹੋ ਰਹੀ। ਕੁੜੀ ਦੇ ਬਿਆਨ ਹੋ ਰਹੇ ਆ ਵੀ ਕੁੜੀ ਜੋ ਕਹਿੰਦੀ ਉਹੀ ਸੱਚ ਆ, ਨਾ ਉਹਦਾ ਕੋਈ ਮੈਡੀਕਲ ਰਲਦਾ, ਨਾ ਕੋਈ ਆਉਣਾ ਨਾ ਕੋਈ ਜਾਣਾ।
ਭਰਾ ਦਾ ਨਾਂ ਕੀ ਹੈ?
ਮੇਰੇ ਭਰਾ ਦਾ ਨਾਮ ਆ ਅਜੇ ਕੁਮਾਰ।
ਤੇ ਇਹ ਪੜਦਾ ਵਾ?
ਇਹ ਨਹੀਂ, ਇਹ ਪੜਦਾ ਨਹੀਂ, ਇਹ ਕੰਮ ਕਰਦਾ ਵਾ ਜੀ। ਅੱਜ ਆਤਮ ਹੱਤਿਆ ਕੀਤੀ ਉਹਨੇ।
ਕੁੜੀ-
ਕੁੜੀ ਪੜ੍ਹਦੀ ਆਨੰਦ ਪਬਲਿਕ ਸਕੂਲ ਵਿੱਚ।
ਜੇ ਉਹਦੇ ਨਾਲ ਕੋਈ ਕੋਈ ਵੀ ਕਾਰਵਾਈ ਕੋ- ਕੋਈ ਵੀ ਉਹ ਪੁੱਠਾ ਸਿੱਧਾ ਕਰਦਾ ਵਾ, ਇਹਦੇ ਸਾਰੀ ਜ਼ਿੰਮੇਵਾਰੀ ਪੁਲਿਸ ਦੀ ਆ। ਠੀਕ ਆ, ਕੁਝ ਵੀ ਉਹਨੂੰ ਹੁੰਦਾ ਇਹਦੀ ਜ਼ਿੰਮੇਵਾਰ ਸਾਰਾ ਪੁਲਿਸ ਵਾ।
ਇਹ ਕੀ ਅੱਜ ਕੱਲ੍ਹ ਹੀ ਲੈ ਕੇ ਆਏ, ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਉਹਨੇ?
ਅੱਜ ਉਹਨੇ ਪ- ਜੇਲ੍ਹ ਦੇ ਅੰਦਰ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਤੇ ਪ੍ਰੈਸ਼ਰ ਪਾਇਆ ਜਾਣ ਡਿਆ, ਉਹਦੇ ਪ੍ਰੈਸ਼ਰ ਹੋਣ ਡਿਆ ਵਾ ਕਿ ਤੂੰ ਉਹਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿ ਧੱਕੇ ਨਾਲ ਤੂੰ ਮੰਨ ਗਿਆ।
ਚੌਦਾਂ ਮੁੰਡੇ ਲੈ ਕੇ ਆ ਤੂੰ ਆਪਣੇ ਚੌਦਾਂ ਆਪ ਜਿਹੜੇ ਮਰਜ਼ੀ ਲੈ।
ਉਹ ਕਿੱਥੋਂ ਲੈ ਕੇ ਆਵੇ ਜਦ ਬੇਗੁਨਾਹ ਬੱਚਾ, ਉਹ ਕਿੱਥੋਂ ਲੈ ਕੇ ਆਵੇ ਸਾਰਾ ਕੁਝ?
ਹੁਣ ਮੰਗ ਕੀ ਤੁਹਾਡੀ?
ਸਾਡੀ ਮੰਗ ਆ ਕਿ ਇਹ ਜਿਹੜੇ ਗੁਨੇਗਾਰ ਆ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਜਿਹੜੇ ਬੇਗੁਨਾਹ ਉਹਨਾਂ ਨੂੰ ਕਿਉਂ ਸਜ਼ਾ ਦਿੱਤੀ ਜਾ ਰਹੀ ਬੇਗੁਨਾਹ ਨੂੰ? ਉਹ ਜੇ ਉਹ ਗਲਤ ਹੁੰਦਾ ਤਾਂ ਆਪਣੇ ਆਪ ਆ ਕੇ ਪੇਸ਼ ਹੋ ਜਾਂਦਾ। ਅਸੀਂ ਖੁਦ ਉਹਨੂੰ ਲੈ ਕੇ ਆਏ ਵੀ ਤੇਰੀ ਗਲਤੀ ਨਹੀਂ, ਤੂੰ ਆਪ ਆ।
ਤੇ ਹੋਰ ਕਿੰਨੇ ਮੁੰਡੇ ਜਿਹੜੇ ਆ ਉਹ ਅੰਦਰ ਆ?
ਉਹ ਤਿੰਨ ਮੁੰਡੇ ਅੰਦਰ ਫੜੇ ਪਏ ਆ ਨਜਾਇਜ਼ ਗੱਲੋਂ।
ਉਹ ਉਹ- ਉਹਨਾਂ ਦੇ ਨਾਂ ਕੀ ਆ?
ਉਹਨਾਂ ਦਾ ਨਾਂ ਨਹੀਂ ਪਤਾ
ਇੱਕ ਦਾ ਨਾਂ ਹੈਗਾ ਸੁੰਦਰ ਤੇ ਇੱਕ ਦਾ ਨਾਂ ਹੈਗਾ ਦੇਵ।
ਮੈਡਮ, ਅੱਜ ਅਹ, ਸਵੇਰੇ ਇੱਕ ਕੁਝ ਅਹ, ਪੁਲਿਸ ਵਾਲੇ ਜਿਹੜੇ ਆ ਇੱਕ ਕੈਦੀ ਜਿਹੜਾ ਪੇਸ਼ੈਂਟ ਲੈ ਕੇ ਆਏ ਸੀ, ਉਹ ਕੀ ਮਾਮਲਾ ਮੈਡਮ?
ਉਹ ਅਜੇ ਪੇਸ਼ੈਂਟ ਹੈ, ਸੈਲਫ ਇਨਫਲਿਕਟਿਡ ਵੂੰਡ ਸੀਗਾ ਉਹਦੇ ਲੈਫਟ ਫੋਰਆਰਮ ਤੇ, ਤੇ ਉਹ ਹੁਣ ਕਲੀਨਿੰਗ ਸਟਿਚਿੰਗ ਹੋ ਗਈ ਹੈ ਤੇ ਪੇਸ਼ੈਂਟ ਸਟੇਬਲ ਹੈ।
ਤੇ ਮੈਡਮ, ਕਿੰਨੇ ਕੁ ਵਜੇ ਲੈ ਕੇ ਆਏ ਸੀ?
ਇਹ ਗਿਆਰਾਂ ਵੀਹ ਦੇ ਕਰੀਬ, ਗਿਆਰਾਂ ਵੀਹ ਏ ਐਮ ਅੱਜ ਸਵੇਰੇ।
ਤੇ ਅਹ, ਜੇ ਆਪਾਂ ਗੱਲ ਕਰੀਏ ਕਿੰਨੀ ਕੁ ਅਹ, ਉਹਦੇ ਜਿਹੜੇ ਕੱਟ ਵਗੈਰਾ ਲੱਗੇ ਹੋਏ ਸੀ ਉਹਨਾਂ
ਇੱਕ ਕੱਟ ਸੀਗਾ, ਸੁਪਰਫੀਸ਼ੀਅਲ ਹੈ ਉਹ।
ਓਕੇ, ਸਟਿਚਿੰਗ ਵਗੈਰਾ ਕਰਕੇ?
ਸਟਿਚਿੰਗ ਹੋ ਗਈ ਹੈ, ਹਾਂਜੀ।
ਠੀਕ ਹੈ। ਤੇ ਮੈਡਮ, ਇਹ ਅਹ, ਵੈਸੇ ਕਿੱਥੇ ਦਾ ਰਹਿਣ ਵਾਲਾ, ਕੁਛ ਪਤਾ ਸੀ?
ਨਹੀਂ, ਇੱਦਾਂ ਕੁਛ ਨਹੀਂ ਕਹਿ ਸਕਦੇ ਹੈਗੇ, ਕਪੂਰਥਲੇ ਦੇ ਨੇ ਵੈਸੇ, ਜੋ ਪੇਸ਼ੈਂਟ ਨੇ ਕਿਹਾ ਹੈਗਾ ਕਪੂਰਥਲੇ ਦੇ ਨੇ ਉਹ।
ਠੀਕ ਹੈ।
ਹਾਂਜੀ।